ਇਸ ਗੱਲ ਨੂੰ ਯਾਦ ਰੱਖ ਕੇ ਤੁਰੀਏ, ਆਪ ਜੀਓ ਦਾਸ ਹੈ। ਕੋਈ ਬੰਦਾ ਐਸਾ ਨਹੀਂ ਜਿਹਨੂੰ ਆਪਣੇ ਪਾਪਾਂ ਦਾ ਪਤਾ ਨਹੀਂ। ਭੁੱਲ ਜਾਂਦਾ ਹੈ, ਪਰਦੇ ਥੱਲੇ ਲੁਕ ਜਾਂਦੇ ਆ, ਪਰ ਮਰਦੇ ਨਹੀਂ। ਲੁਕਣ ਵਿੱਚ ਤੇ ਨਸ਼ਟ ਹੋਣ ਵਿੱਚ ਬੜਾ ਯਤਨ ਹੈ। ਲੁਕਣ ਸ਼ਬਦ ਸਮਝਦੇ ਆ ਪੰਜਾਬੀ ਦਾ, ਛਿਪਣਾ। ਕਿਸੇ ਚੀਜ਼ ਨੂੰ ਛਪਾ ਦੇਣਾ, ਲੁਕਾ ਦੇਣਾ ਤੇ ਕਿਸੇ ਚੀਜ਼ ਨੂੰ ਨਸ਼ਟ ਕਰ ਦੇਣਾ, ਦੋਨਾਂ 'ਚ ਬੜਾ ਫਰਕ ਹੈ। ਸਾਡੇ ਕੀਤੇ ਹੋਏ ਪਾਪ ਸਮੇਂ ਦੀ ਚਾਦਰ ਥੱਲੇ ਛਿਪ ਜਾਂਦੇ ਆ, ਪਰ ਖਤਮ ਨਹੀਂ ਹੁੰਦੇ। ਲੁਕ ਜਾਂਦੇ ਆ, ਨਸ਼ਟ ਨਹੀਂ ਹੁੰਦੇ। ਇਹੀ ਕਾਰਨ ਕਿ ਜਦੋਂ ਆਪ ਜੀ ਦੇਖੋਗੇ ਜਿਤਨੇ ਮਰਜ਼ੀ ਬੰਦੇ ਨੇ ਅੰਦਰ ਗੁਨਾਹ ਕੀਤੇ ਹੋਣ, ਉਹ ਛਿਪੇ ਹੋਏ ਆ, ਪਰ ਮੁੱਕੇ ਨਹੀਂ, ਨਸ਼ਟ ਨਹੀਂ ਹੋਏ। ਜਦੋਂ ਇਨਸਾਨ ਪਾਠ ਕਰਨ ਲੱਗਦਾ ਹੈ ਜਾਂ ਧਰਮ ਦੀ ਗੱਲ ਸੋਚਦਾ ਹੈ, ਸੰਗਤ ਵਿੱਚ ਬੈਠਦਾ ਹੈ, ਜਦੋਂ ਅੱਖਾਂ ਬੰਦ ਕਰਦਾ ਹੈ, ਇਹਦੇ ਕੀਤੇ ਹੋਏ ਲੁਕੇ ਹੋਏ ਪਾਪ ਜਿਹੜੇ ਨੇ ਉਹ ਸਮੇਂ ਦੀ ਚਾਦਰ ਨੂੰ ਪਾੜ ਕੇ ਦੇ ਅੱਖਾਂ ਦੇ ਸਾਹਮਣੇ ਆ ਜਾਂਦੇ। ਉਹ ਕੀਤੇ ਹੋਏ ਕਰਮ ਅੱਖਾਂ ਸਾਹਮਣੇ ਆਉਂਦੇ ਆ ਜਿਹੜੇ ਆਪਾਂ ਭੁੱਲੇ ਆ, ਤੇ ਫਿਰ ਆਪਾਂ ਕਈ ਵਾਰੀ ਵਿਆਕੁਲ ਜਿਹੇ ਹੋ ਜਾਂਦੇ ਆ, ਵਿਚਲਿਤ ਹੋ ਜਾਂਦੇ ਆ ਕਿ ਜਦੋਂ ਮੈਂ ਪਾਠ ਕਰਨਾ ਇੰਨੇ ਮਾੜੇ ਮਾੜੇ ਖਿਆਲ ਕਿਉਂ ਆਉਂਦੇ ਆ? ਨਹੀਂ ਪਿਆਰਿਆ, ਚੇਤੇ ਰੱਖੀ, ਤੂੰ ਭੁੱਲ ਚੁੱਕਾ ਹੈ, ਤੂੰ ਸਮੇਂ ਦੇ ਕੱਪੜੇ ਥੱਲੇ ਉਹਨਾਂ ਨੂੰ ਛਿਪਾ ਦਿੱਤਾ ਹੈ। ਇਹ ਦੋ ਵੇਲੀ ਪ੍ਰਗਟ ਹੁੰਦੇ ਆ ਜ਼ਿੰਦਗੀ 'ਚ। ਜੇ ਸਿਮਰਨ ਕਰੇਗਾ ਉਦੋਂ ਪ੍ਰਗਟ ਹੋਣਗੇ ਜਾਂ ਫਿਰ ਮੌਤ ਵੇਲੇ ਪ੍ਰਗਟ ਹੋਣਗੇ, ਇਹ ਨਸ਼ਟ ਨਹੀਂ ਹੋਏ। ਫਿਰ ਮੈਂ ਬੇਨਤੀ ਕਰਾਂ, ਸਿਮਰਨ ਵੇਲੇ ਪ੍ਰਗਟ ਹੋ ਜਾਣ ਤੇ ਸਿਮਰਨ ਨਾ ਛੱਡੀਏ, ਤੇ ਸਿਮਰਨ ਇਹਨਾਂ ਨੂੰ ਨਸ਼ਟ ਕਰਕੇ ਰੱਖ ਦਿੰਦਾ ਹੈ। ਨਹੀਂ ਤੇ ਜਦੋਂ ਬੰਦੇ ਦੀ ਮੌਤ ਹੁੰਦੀ ਏ, ਇਹ ਕੀਤੇ ਹੋਏ ਪਾਪਾਂ ਨੂੰ ਯਾਦ ਰੱਖਿਓ, ਇਹ ਬੰਦੇ ਦੇ ਸਾਹਮਣੇ ਉੱਠ ਖਲੋਂਦੇ ਆ। ਇਹ ਦੋਨੋਂ ਬਚਨ ਬਾਣੀ ਚ ਆਉਂਦੇ ਆ। ਆਪਾਂ ਗੱਲ ਕਰ ਰਹੇ ਹਾਂ ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ। ਜਿਵੇਂ ਬਾਣੀ ਚ ਇੱਕ ਪਾਠ ਸੀ ਕਰਨੇ ਆ ਕਿ ਸਿਮਰਨ ਵੇਲੇ ਕਿਉਂ ਮੈਲ ਉਗਲ ਪਾਪ ਨਿਕਲਦੀ, ਇਹ ਸਭ ਦਾ ਸਵਾਲ ਹੈ ਕਿ ਜਦੋਂ ਪਾਠ ਕਰਨੇ ਆ ਫੁਰਨੇ ਭੈੜੇ ਭੈੜੇ ਮਾੜੇ ਮਾੜੇ, ਬੰਦਾ ਡਰ ਜਾਂਦਾ ਹੈ। ਟੀਵੀ ਵੇਖਦਿਆਂ ਨਹੀਂ ਆਉਂਦੇ, ਫੇਸਬੁੱਕ ਚਲਾਉਂਦਿਆਂ ਨਹੀਂ ਆਉਂਦੇ, ਉਦੋਂ ਕਿਉਂ ਅੰਦਰ ਤੜਫਦਾ ਹੈ? ਮੈਨੂੰ ਇੰਜ ਲੱਗਦਾ ਹੈ ਕਿ ਜਦੋਂ ਕੱਪੜਾ ਮੈਲਾ ਪਾ ਕੇ ਤੁਰੋ, ਕਈ ਵਾਰੀ ਕੱਪੜਾ ਤੇ ਮੈਲ ਸਮਝੌਤਾ ਕਰ ਲੈ ਤੇ ਪਤਾ ਨਹੀਂ ਲੱਗਦਾ ਕੱਪੜੇ ਵਿੱਚ ਮੈਲ ਹੈ ਕਿ ਨਹੀਂ, ਪਰ ਜਦੋਂ ਕੱਪੜੇ ਤੇ ਪਾਣੀ ਪਾ ਕੇ ਸਾਬਣ ਦੀ ਆਪਾਂ ਚਾਕੀ ਨਾਲ ਉਹਨੂੰ ਘਸਾਵਾਂਗੇ, ਯਾਦ ਰੱਖਿਓ ਕੱਪੜੇ ਵਿੱਚੋਂ ਮੈਲ ਨਿਕਲਦੀ ਉਦੋਂ ਵੇ ਜਦੋਂ ਪਾਣੀ ਪਾਇਆ ਜਾਂਦਾ ਹੈ। ਸਰਫ ਪਾਉਂਦੇ ਹਾਂ, ਉਂਝ ਪਾਪ ਕੋਈ ਨਹੀਂ ਪਤਾ ਚੌਵੀ ਘੰਟੇ, ਪਰ ਜਦੋਂ ਜਪਜੀ ਸਾਹਿਬ ਦਾ ਸਾਬਣ ਛੂੰਹਦਾ ਮਨ ਨੂੰ, ਉਦੋਂ ਫਿਰ ਮੈਲ ਉਗਲ ਕੇ ਬਾਹਰ ਆਉਂਦੀ ਹੈ। ਪਰ ਇੱਥੇ ਮੈਂ ਆਪ ਨੂੰ ਇੱਕ ਬੇਨਤੀ ਕਰਾਂਗਾ, ਇੱਥੇ ਮਨ ਨਾਲ ਯੁੱਧ ਜੇ, ਜੇ ਮੰਨ ਲਓ ਕੀਤੇ ਹੋਏ ਗੁਨਾਹ, ਜੇ ਕੀ ਸੱਚ ਕਹੇ, ਅੰਦਰੋਂ ਫੁਰਨੇ ਜਿਹੜੇ ਨੇ ਉਹ ਗੰਦੇ ਮੈਲੇ ਕਰਮਾਂ ਦੇ ਬਾਹਰ ਨਿਕਲਦੇ ਨੇ। ਕਦੀ ਵੀ ਬਾਣੀ ਨੂੰ ਛੱਡੋ ਨਾ, ਮਨ ਟਿਕੇ ਨਾ ਟਿਕੇ। ਜਿਹੜਾ ਬੰਦਾ ਕੱਪੜੇ ਦੀ ਮੈਲ ਦੇਖ ਕੇ ਡਰ ਜਾਏਗਾ, ਉਹ ਕੱਪੜਾ ਅੱਗੇ ਨਾਲੋਂ ਵੱਧ ਗੰਦਾ ਹੋ ਜਾਏਗਾ, ਕਿਉਂਕਿ ਮੈਲ ਉਗਲ ਕੇ ਬਾਹਰ ਆ ਗਈ। ਹੁਣ ਤਾਂ ਪੱਕੀ ਜੰਮ ਜਾਏਗੀ, ਅੱਗੇ ਦਿਸਦੀ ਨਹੀਂ ਸੀ, ਹੁਣ ਦਿਸੇਗੀ ਵੀ। ਸੱਚ ਇਹ ਵੇ ਮੈਲ ਬਾਹਰ ਉਗਲੇ ਸ਼ਬਦ ਸਮਝਦੇ ਹੋ ਨਾ ਜੀ, ਮੈਲ ਬਾਹਰ ਆ ਜਾਏ ਤੇ ਉਹਨੂੰ ਕਦੀ ਵੀ ਪਾਣੀ ਤੇ ਸਾਬਣ ਨੂੰ ਛੱਡੋ ਨਾ। ਚੇਤੇ ਰੱਖੋ, ਅੰਦਰ ਗੰਦੇ ਫੁਰਨੇ ਉੱਠਣ ਲੱਗ ਪੈਣ, ਕਦੀ ਗੁਰੂ ਕੀ ਬਾਣੀ ਛੱਡੋ ਨਾ। ਜੇ ਆਪਾਂ ਮੈਲੇ ਕੱਪੜੇ ਤੇ ਸਾਬਣ ਤੇ ਪਾਣੀ ਪਾਵਾਂਗੇ ਤੇ ਸੱਚਮੁੱਚ ਕੱਪੜਾ ਧੁੱਪ ਜਾਏਗਾ। ਜੇ ਮੈਲੇ ਮਨ ਵਿੱਚ ਉੱਠੇ ਫੁਰਨਿਆਂ 'ਚ ਲਗਾਤਾਰ ਬਾਣੀ ਪੜਾਂਗੇ, ਇੱਕ ਦਿਨ ਮੈਲਾ ਮਨ ਧੁੱਪ ਜਾਏਗਾ, ਇਹ ਜ਼ਰੂਰ ਧੁੱਪੇਗਾ। ਮੈਂ ਫਿਰ ਉਸ ਸ਼ਬਦ ਤੇ ਆਉਣ ਲੱਗਾ, ਸੁਣਿਓ। ਮੈਂ ਪਹਿਲੀ ਅਰਜ਼ ਕੀਤੀ, ਦੋ ਤਰੀਕਿਆਂ ਨਾਲ ਬਾਹਰ ਨਿਕਲਦੇ ਆ। ਇੱਕ ਤਾਂ ਕਹੇ ਭਰੀਐ ਹੱਥ ਪੈਰ ਤਨ ਦੇਹ। ਯਾਦ ਰੱਖਿਓ, ਇਹਦਾ ਪਾਠ ਦੇ ਨਹੀਂ ਕਰਨਾ, ਹਾਂ ਜ਼ਰੂਰ ਬੋਲਣਾ। ਜੇ ਦੇ ਪਾਠ ਕਰਾਂਗੇ ਦੇ ਅਰਥ ਹੈ ਦੇਣਾ, ਦੇ ਪਾਠ ਕਰਾਂਗੇ ਦਾ ਅਰਥ ਹੈ ਬੋਡੀ ਕਾਇਆ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਖੇਹ ਹਾ ਲੱਗਾ, ਪਾਣੀ ਧੋਤੈ ਉਤਰਸ ਖੇਹ। ਮਹਾਰਾਜ ਕਹਿੰਦੇ ਆ ਕਿ ਫਿਰ ਹੋਵੇਗਾ ਕੀ ਕਿ ਜਿਵੇਂ ਕਿ ਕੱਪੜਾ ਮੈਲਾ ਹੋ ਜਾਂਦਾ ਹੈ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ ਦੇ। ਹਾਂ, ਸਾਬਣ ਨਹੀਂ ਕਰਨਾ ਪਾਠ, ਯਾਦ ਰੱਖਿਓ। ਸਾਬੂਣ ਬੱਬੇ ਦੇ ਥੱਲੇ ਦੁਲੈਂਕੜ ਪਿਆ। ਮੈਂ ਰਾਤ ਵੀ ਇੱਕ ਬੇਨਤੀ ਕਰਕੇ ਆਇਆ ਗੁਰਮੁਖੋ, ਸ਼ਾਇਦ ਆਪ ਵਿੱਚੋਂ ਸੰਗਤ ਹਾਜ਼ਰ ਸੀ, ਮੈਂ ਤੀਜੀ ਵਾਰੀ ਇਹ ਗੱਲ ਦੁਹਰਾਉਣ ਲੱਗਾ। ਸਾਢੇ ਪੰਜ ਸੌ ਸਾਲਾ ਪੁਰਬ ਆ ਰਿਹਾ ਨਾ ਜੀ, ਬੜਾ ਸਭ ਦਾ ਜ਼ੋਰ ਲੱਗਾ। ਆਪਾਂ ਕਿਸੇ ਤੇ ਕੋਈ ਤਰਕ ਨਹੀਂ ਕਿੱਧਰ ਕੋਈ ਚੱਲ ਰਿਹਾ, ਪਰ ਜੇ ਇਮਾਨਦਾਰੀ ਨਾਲ ਤੁਸੀਂ ਗੁਰੂ ਨਾਨਕ ਸਾਹਿਬ ਦਾ ਪੁਰਬ ਮਨਾਉਣਾ ਨਾ, ਘੱਟੋ ਘੱਟ ਜਪਜੀ ਸਾਹਿਬ ਦਾ ਸ਼ੁੱਧ ਪਾਠ ਕਰਨਾ ਸਿੱਖ ਜਾਈਏ। ਮੈਂ ਆਪ ਨੂੰ ਬੇਨਤੀ ਕਰਾਂਗਾ, ਕਿਉਂਕਿ ਰਾਤ ਉੱਥੇ ਦਾਸ ਨੇ ਪਾਠ ਕੀਤਾ, ਜਿਵੇਂ ਹੁਣ ਸ਼ਬਦ ਮੇਰੇ ਕੰਨਾਂ ਸੁਣਾਈ ਤਾਂ ਸਾਬਣ, ਸਾਬਣ ਤਾਂ ਹੈ ਹੀ ਨਹੀਂ, ਉਹ ਪਾਠ ਸਾਬੂਣ ਹੈ। ਰਾਤ ਮੈਂ ਇੱਕ ਪਾਠ ਕੀਤਾ, ਜਦੋਂ ਪਹਿਲੀ ਪੌੜੀ ਸੋਚਿਆ, ਪਹਿਲੀ ਗੱਲ ਤਾਂ ਚੱਚੇ ਉੱਤੇ ਦੁਲਾਵਾਂ ਬੋਲਣੀਆਂ ਨੇ, ਲਾ ਨਹੀਂ ਬੋਲਣੀ, ਅਰਥ ਬੜੇ ਗਲਤ ਹੋ ਜਾਣਗੇ। ਸੋਚੈ, ਸੋਚ, ਨਾ ਨਹੀਂ, ਨੰਨੇ ਨੂੰ ਕੰਨਾ ਨਹੀਂ ਲੱਗਾ, ਸਿਰਫ ਨੰਨਾ ਹੈ।
ਕੰਨਾ ਲਾਵਾਂਗੇ ਮਾਤਰਾ ਵੱਧ ਜਾਏਗੀ। ਆਪ ਦੇਖਿਓ ਪਾਠ ਕਰਕੇ, ਉੱਥੇ ਆ ਕੀ ਮਾਤਰਾ ਨਹੀਂ, ਚਲੋ ਹਿੰਦੀ ਚ, ਪਰ ਕੰਨਾ ਕਹਿੰਦੇ ਆ ਗੁਰਮੁਖੀ ਚ, ਕੰਨਾ ਨਹੀਂ ਲੱਗਾ, ਪਰ ਸਾਰੇ ਕੰਨਾ ਬੋਲ ਰਹੇ। ਸੋਚੈ ਸੋਚ ਨਾ ਹੋਵਈ, ਹੋਵੀ ਨਹੀਂ, ਵਾਵੇ ਦੇ ਪਿੱਛੇ ਈੜੀ ਨੂੰ ਬਿਹਾਰੀ ਲੱਗੀ ਹੈ ਤੇ ਪਾਠ ਲੋਕੀ ਹੋਵੀ ਕਰੀ ਜਾਂਦੇ ਆ। ਆਪਾਂ ਤਾਂ ਪਹਿਲੀ ਪੌੜੀ ਸ਼ੁੱਧ ਨਹੀਂ ਪੜ੍ਹਦੇ ਪਏ। ਸੋਚੈ ਸੋਚ ਨਾ ਹੋਵਈ ਜੇ ਸੋਚੀ, ਹਾਂ ਲੱਖ ਵਾਰ ਇਕੱਠਾ ਪਾਠ ਨਹੀਂ, ਲੱਖ ਵਾਰ, ਇਹ ਮੈਂ ਤੀਸਰੀ ਵਾਰੀ ਰਿਪੀਟ ਕਰ ਰਿਹਾ ਕਥਾ 'ਚ। ਜੇ ਸੋਚੀ ਲੱਖ ਵਾਰ, ਅੱਗੇ ਹੈ ਚੁੱਪੈ, ਚੁੱਪੇ ਨਹੀਂ ਕੱਲਾ, ਪੱਪੇ ਉੱਤੇ ਦੁਲਾਵਾਂ ਲੱਗੀਆਂ ਨੇ, ਚੁੱਪੈ ਚੁੱਪ ਨਾ, ਫਿਰ ਇੱਥੇ ਕੰਨਾ ਨਹੀਂ ਲੱਗਾ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਲੱਖ ਵਾਰ ਕੱਟ ਵੱਖਰਾ ਹੈ, ਲਿਵਤਾਰ ਇਕੱਠਾ ਹੈ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਭੁੱਖਿਆ ਭੁੱਖ ਨਾ, ਫਿਰ ਇੱਥੇ ਵੀ ਕੰਨਾ ਨਹੀਂ ਲੱਗਾ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਸਾਹਸ ਸੱਸਾ ਹਾ ਤੇ ਸੱਸੈ, ਨਾ ਲਾਂ ਲੱਗੀ ਹੈ ਨਾ ਸਿਹਾਰੀ ਲੱਗੀ, ਅਕਸਰ ਲੋਕੀ ਲਾਂ ਬੋਲਦੇ। ਸਾਹਸ ਸਿਆਣਪਾਂ ਲੱਖ ਹੋ ਹੈ, ਹੋਏ ਨਹੀਂ, ਹਾ ਹਾ ਹਾਹੇ ਨੂੰ ਹੋੜਾ, ਹਾਹੇ ਨੂੰ ਸਿਹਾਰੀ, ਕਿਉਂਕਿ ਹੋਏ ਜੇ ਪਾਠ ਕਰਾਂਗੇ ਤੇ ਪਿੱਛੇ ਸਾਨੂੰ ਈੜੀ ਚਾਹੀਦੀ ਹੈ। ਇੱਥੇ ਹੈ ਸਹਿਸ ਸਿਆਣਪਾਂ ਲੱਖ ਹੋ ਹੈ, ਅੱਗੇ ਤਾਂ ਨਹੀਂ, ਤੱਤੇ ਨੂੰ ਕੰਨਾ ਨਹੀਂ ਲੱਗਾ। ਤਾਂ ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਸਿਰਫ ਇੱਕ ਪੌੜੀ ਹੈ, ਇਸ ਤੋਂ ਚੱਲੋ। ਮੈਂ ਤੁਹਾਨੂੰ ਬੇਨਤੀ ਕਰਾਂਗਾ ਗੁਰਮੁਖੋ, ਘੱਟੋ ਘੱਟ ਸਾਢੇ ਪੰਜ ਸੌ ਸਾਲਾਂ ਤੇ ਮੈਂ ਕੋਈ ਜ਼ੋਰ ਨਹੀਂ ਦੇ ਰਿਹਾ, ਇੱਕੋ ਕਹਿ ਰਿਹਾ, ਸਿੱਖੋ ਜਪਜੀ ਸਾਹਿਬ ਦਾ ਪਾਠ ਤੇ ਜਪਜੀ ਸਾਹਿਬ ਦੇ ਅਰਥ ਪੜ੍ਹਨੇ ਸ਼ੁਰੂ ਕਰ ਦਿਓ, ਸੱਚ ਇਹ ਵੇ ਪੂਰੇ ਗੁਰੂ ਨਾਨਕ ਦੀ ਸਿਧਾਂਤ ਦੀ ਸਮਝ ਪੈ ਜਾਏ। ਪਰ ਬਹੁਤ ਅਸ਼ੁੱਧ ਪਾਠ ਹੁੰਦੇ ਨੇ ਜੀ। ਵਾਹਿਗੁਰੂ ਜੀ ਸੁਣੋ, ਮੈਂ ਫਿਰ ਪਾਠ ਕਰਨ ਲੱਗਾ ਉਹੀ ਕਿ ਪਾਪਾਂ ਦੀ ਮੈਲ ਗੱਲ ਚੱਲ ਰਹੀ ਹੈ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ, ਵਿਸ਼ੇ ਤੋਂ ਦੂਰ ਨਹੀਂ ਮੈਂ ਜਾਵਾਂਗਾ। ਹੁਣ ਦੇਖੋ, ਪਾਪ ਜਾਂ ਤਾਂ ਸਿਮਰਨ ਵੇਲੇ ਜਾਂ ਮੌਤ ਵੇਲੇ। ਇੱਕ ਬਚਨ ਮਹਾਰਾਜ ਜੀ ਦਾ ਫਿਰ ਪੜ੍ਹੀਏ, ਉਹੀ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਊੜਾ ਖੁੱਲਾ ਹੈ, ਹਾਹੇ ਨਾਲ ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ। ਕਦੋਂ ਕਦੋਂ ਮੈਲ ਨਿਕਲਦੀ ਏ? ਉਹ ਧੋਪੈ ਨਾਵੈ ਕੈ ਰੰਗ। ਰੰਗ ਦਾ ਅਰਥ ਇੱਥੇ ਪ੍ਰੇਮ। ਜਿਵੇਂ ਕੱਪੜਾ ਮੈਲਾ ਹੋਵੇ, ਸਾਬੁਣ ਤੇ ਪਾਣੀ ਨਾਲ ਸਾਫ਼ ਹੋ ਜਾਂਦਾ ਹੈ, ਜਿਸ ਬੰਦੇ ਦੀ ਮਤ ਭ੍ਰਸ਼ਟ ਹੋ ਜਾਏ, ਪਾਪਾਂ ਨਾਲ ਭਰੀ ਜਾਏ, ਉਹ ਰੱਬ ਨੂੰ ਪ੍ਰੇਮ ਕਰਕੇ ਸਾਫ਼ ਹੋ ਜਾਂਦੀ ਹੈ।